Punjab files T V ਅਤੇ punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਜ਼ੀਰਕਪੁਰ ਤੋਂ ਇੱਕ ਖਬਰ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਜ਼ੀਰਕਪੁਰ ਰਹਿਣ ਵਾਲਾ ਸਤਾਰਾਂ ਸਾਲਾ ਮੌਲਿਕ ਆਤਮ ਹੱਤਿਆ ਕਰ ਗਿਆ ਹੈ, ਜਿਸ ਦੇ ਸੰਬੰਧ ਵਿੱਚ Commission for Child Protection Rights ਨੇ ਸੁਓ ਮੋਟੋ ਨੋਟਿਸ ਲੈਂਦੇ ਹੋਏ ਐਸਐਸਪੀ ਮੋਹਾਲੀ ਨੂੰ ਹਦਾਇਤ ਕੀਤੀ ਹੈ ਕਿ ਉਹ ਅਗਲੇ ਮਹੀਨੇ ਦੀ ਤਿੰਨ ਤਰੀਕ ਤੱਕ, ਯਾਨੀ ਕਿ ਤਿੰਨ ਚਾਰ ਪੱਚੀ ਤੱਕ ਆਪਣੀ ਰਿਪੋਰਟ ਕਮਿਸ਼ਨ ਨੂੰ ਭੇਜੇ। ਦੂਜੇ ਪਾਸੇ ਐਸਐਸਪੀ ਦੀਪਕ ਪਾਰੇਖ ਨੇ Punjab ਫਾਈਲਸ ਟੀਵੀ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਉਹ ਬਹੁਤ ਜਲਦ ਮ੍ਰਿਤਕ ਦੀ ਮਾਤਾ ਰਿਤੂ ਨੂੰ ਮਿਲਣਗੇ, ਆਪਣੇ ਦਫ਼ਤਰ ਬੁਲਾਉਣਗੇ ਤੇ ਉਹਦੀ ਸਾਰੀ ਸੰਵੇਦਨਾ ਜਾਂ ਕੋਈ ਗ੍ਰੀਵੈਂਸ ਉਸ ਨੂੰ ਸੁਣਨਗੇ ਨਿੱਜੀ ਤੌਰ ਤੇ। ਮੌਲਿਕ ਦੀ ਮਾਂ ਰਿਤੂ ਨੇ ਪੱਤਰਕਾਰਾਂ ਨੂੰ ਬੀਤੇ ਦਿਨੀ ਦੱਸਿਆ ਸੀ ਕਿ ਚੰਡੀਗੜ੍ਹ police ਦੇ ਏਐਸਆਈ ਗੁਰਦੇਵ ਸਿੰਘ ਨੇ, ਜੋ ਕਿ ਸਾਈਬਰ ਸੈੱਲ ਦੇ ਵਿੱਚ ਲੱਗਿਆ ਹੋਇਆ, ਉਸ ਦੇ ਬੇਟੇ ਨੂੰ ਬੁਲਾਇਆ ਅਤੇ ਉਹਦੀ ਕੁੱਟਮਾਰ ਕੀਤੀ। ਉਸ ਦੇ ਤਿੰਨ ਹੋਰ ਦੋਸਤਾਂ ਨੂੰ ਵੀ ਬੁਲਾਇਆ ਗਿਆ, ਉਹਨਾਂ ਨਾਲ ਵੀ ਕੁੱਟਮਾਰ ਕੀਤੀ ਗਈ। ਤੇ ਫਿਰ ਇਹਦੇ ਪਿੱਛੇ ਵਿਵਾਦ ਕੀ ਸੀ, ਉਹ ਤੁਹਾਨੂੰ ਦੱਸਦੇ ਹਾਂ। ਸਕੂਲ ਦੇ ਪ੍ਰਬੰਧਕਾਂ ਨੇ ਸ਼ਿਕਾਇਤ ਕੀਤੀ ਸੀ ਕਿ ਕੁਝ ਬੱਚੇ ਇੰਟਰਨੈਟ ਤੇ Memes ਬਣਾ ਕੇ ਅਧਿਆਪਕਾਂ ਦਾ ਮਜ਼ਾਕ ਉਡਾ ਰਹੇ ਨੇ ਜਾਂ ਉਹਨਾਂ ਨੂੰ ਚੰਗਾ ਮੰਦਾ ਬੋਲ ਰਹੇ ਨੇ। ਹੁਣ ਤੁਹਾਨੂੰ ਦੱਸਦੇ ਹਾਂ ਕਿ ਮੀਮ ਦਾ ਮਤਲਬ ਕੀ ਹੁੰਦਾ। ਮੀਮ ਦਾ ਮਤਲਬ ਹੈ, ਅਕੋਰਡਿੰਗ ਟੂ ਗੂਗਲ, ਜੋ ਇੱਕ ਵੀਡੀਓ ਹੋ ਸਕਦੀ ਹੈ, ਇਮੇਜ ਹੋ ਸਕਦਾ ਹੈ, ਟੈਕਸਟ ਹੋ ਸਕਦਾ ਹੈ, ਜਿਹਦਾ ਮਕਸਦ ਇਹ ਹੈ ਕਿ ਹਾਸਾ ਪੈਦਾ ਕੀਤਾ ਜਾ ਸਕੇ। ਸੋ ਮੀਮ ਜੋ ਬਣਾਏ ਗਏ, ਉਹ ਇਹੀ ਲੱਗਦਾ ਕਿ ਉਹਨਾਂ ਨੇ, ਬੱਚਿਆਂ ਨੇ ਆਪਣੇ ਅਧਿਆਪਕਾਂ ਦੇ ਬਣਾਏ ਅਤੇ ਅਧਿਆਪਕਾਂ ਦਾ ਮਜ਼ਾਕ ਉਡਾਇਆ। ਰਿਤੂ ਨੇ ਦੱਸਿਆ, ਯਾਨੀ ਕਿ ਮ੍ਰਿਤਕ ਦੀ ਮਾਤਾ ਨੇ, ਕਿ ਇਹ ਮਸਲਾ ਚਾਰ ਪੰਜ ਮਹੀਨੇ ਪਹਿਲਾਂ ਉੱਠਿਆ ਸੀ ਤੇ ਉਹ ਪ੍ਰਿੰਸੀਪਲ ਨੂੰ ਜਾ ਕੇ ਮਿਲੀ ਸੀ ਅਤੇ ਉਹਨੇ ਆਪਣੇ ਬੇਟੇ ਤੋਂ ਉਸ ਦਾ ਇੰਸਟਾਗ੍ਰਾਮ ਅਕਾਊਂਟ ਡਿਲੀਟ ਕਰਵਾ ਦਿੱਤਾ ਗਿਆ ਸੀ। ਪਰ ਹੁਣ ਇਹੋ ਜਿਹੀ ਕਿਹੜੀ ਗੱਲ ਹੋਈ ਕਿ ਚੰਡੀਗੜ੍ਹ police ਨੇ ਉਸ ਦੇ ਬੇਟੇ ਨੂੰ ਦੁਬਾਰਾ, ਯਾਨੀ ਕਿ ਕਹੋ ਪ੍ਰਬੰਧਕਾਂ ਨੇ ਦੁਬਾਰਾ ਇਹ ਮਾਮਲਾ ਖੜਾ ਕੀਤਾ ਔਰ ਉਸ ਦੇ ਬੇਟੇ ਨੂੰ ਬੁਲਾਇਆ ਗਿਆ। ਦੂਜੇ ਪਾਸੇ ਸਾਡੀ ਗੱਲਬਾਤ ਹੋਈ ਚੰਡੀਗੜ੍ਹ police ਦੇ ਕੁਝ ਅਧਿਕਾਰੀਆਂ ਨਾਲ। ਉਹ ਕਹਿ ਰਹੇ ਨੇ ਕਿ ਬੱਚਿਆਂ ਨੇ ਗੰਦੀਆਂ ਗਾਲਾਂ ਟੀਚਰਾਂ ਨੂੰ ਕੱਢੀਆਂ, ਇੱਥੋਂ ਤੱਕ ਕਿ ਮਾਵਾਂ ਭੈਣਾਂ ਦੀਆਂ ਗਾਲਾਂ ਇੰਟਰਨੈਟ ਤੇ ਕੱਢ ਕੇ ਵਾਇਰਲ ਕੀਤੀਆਂ, ਪਰ ਇਸ ਸੰਬੰਧੀ ਹਜੇ ਸਾਨੂੰ ਕੋਈ ਸਬੂਤ ਨਹੀਂ ਮਿਲਿਆ ਜਿੱਥੋਂ ਇਹ ਪੁਸ਼ਟੀ ਹੋ ਸਕੇ ਕਿ ਇਹ ਗੰਦੀਆਂ ਗਾਲਾਂ ਇਹਨਾਂ ਬੱਚਿਆਂ ਨੇ ਕੱਢੀਆਂ ਹੋ ਸਕਦੀਆਂ ਨੇ। ਮੋਹਾਲੀ police ਅਜੇ ਤੱਕ ਇਹ ਫੈਸਲਾ ਨਹੀਂ ਕਰ ਪਾਈ ਕਿ ਕੀ ਥਾਣੇ ਬੁਲਾਉਣ ਤੇ ਕਿਸੇ ਵੱਲੋਂ ਜੇ ਸੁਸਾਈਡ ਕੀਤਾ ਜਾਂਦਾ ਹੈ, ਉਸ ਨੂੰ ਅਬੈਟਮੈਂਟ ਟੂ ਸੁਸਾਈਡ ਦੇ ਥੱਲੇ ਗਿਣਿਆ ਜਾਏਗਾ ਜਾਂ ਨਹੀਂ? ਇਸ ਤਰ੍ਹਾਂ ਤਾਂ ਥਾਣੇ ਦੇ ਵਿੱਚ ਬੁਲਾਏ ਜਾਣ ਤੋਂ ਕੋਈ ਵੀ ਜੇ ਆਤਮ ਹੱਤਿਆ ਕਰ ਲੈਂਦਾ ਹੈ ਤਾਂ ਫਿਰ ਉਹ ਕੇਸ police ਦੇ ਖਿਲਾਫ ਬਣਨ ਦੀ ਗੱਲ ਤੁਰ ਸਕਦੀ ਹੈ। ਇਸ ਤਰੀਕੇ ਨਾਲ police ਆਪਣਾ ਕੰਮ ਨਹੀਂ ਕਰ ਪਾਏਗੀ। ਇਹ ਗੱਲ ਮੋਹਾਲੀ police ਨੇ ਕਹੀ ਹੈ। ਹੁਣ ਤੁਹਾਨੂੰ ਅੱਗੇ ਦੱਸਦੇ ਹਾਂ ਕਿ ਕੁਝ ਪੱਤਰਕਾਰ ਅੱਜ ਸਵੇਰ ਦੇ ਜ਼ੀਰਕਪੁਰ ਪਹੁੰਚੇ ਹੋਏ ਸੀ। ਉਹ ਵੇਟ ਕਰ ਰਹੇ ਸੀ ਕਿ ਪੋਸਟਮਾਰਟਮ ਦੀ ਰਿਪੋਰਟ ਆ ਜਾਏ ਅਤੇ ਜ਼ੀਰਕਪੁਰ ਥਾਣੇ ਦੇ ਵਿੱਚ ਪਰਚਾ ਦਰਜ ਹੋ ਜਾਏ, ਪਰ ਸ਼ਾਮ ਤੱਕ ਇਹ ਦੋਨੋਂ ਚੀਜ਼ਾਂ ਨਹੀਂ ਹੋਈਆਂ। ਜਦੋਂ ਅਸੀਂ ਜਾਣਕਾਰੀ ਇਕੱਠੀ ਕੀਤੀ ਤਾਂ ਉਦੋਂ ਮ੍ਰਿਤਕ ਦਾ ਪਰਿਵਾਰ, ਯਾਨੀ ਕਿ ਉਹਦੀ ਮਦਰ, ਜੋ ਕਿ ਇੱਕ ਸਿੰਗਲ ਪੇਰੈਂਟ ਹੈ, ਉਹ ਕੁਝ ਸਮਾਜ ਸੇਵੀ ਲੋਕਾਂ ਨਾਲ ਥਾਣੇ ਵਿੱਚ ਬੈਠੀ ਹੋਈ ਸੀ ਅਤੇ ਐਸ ਐਚ ਓ ਜਸਕੰਵਲ ਸਿੰਘ ਸੇਖੋਂ ਨਾਲ ਗੱਲਬਾਤ ਕਰ ਰਹੀ ਸੀ। ਜ਼ੀਰਕਪੁਰ ਪਹੁੰਚੇ ਸਾਡੇ ਮਿੱਤਰ ਪੱਤਰਕਾਰਾਂ ਨੇ ਸਾਨੂੰ ਸੂਚਿਤ ਕੀਤਾ ਕਿ ਨਾ ਤਾਂ ਐਸ ਐਚ ਓ ਗੱਲ ਕਰਨ ਲਈ ਤਿਆਰ ਹੈ ਤੇ ਨਾ ਹੀ ਡੀ ਐਸ ਪੀ ਜ਼ੀਰਕਪੁਰ ਗੱਲਬਾਤ ਕਰਨ ਲਈ ਤਿਆਰ ਹੈ। ਭਾਵੇਂ ਉਹ ਜੋ ਵੀ ਐਕਸ਼ਨ ਲੈਣ, ਪਰ ਉਹਨਾਂ ਨੂੰ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦੇਣ ਲਈ ਤਿਆਰ ਤਾਂ ਰਹਿਣਾ ਹੀ ਚਾਹੀਦਾ ਹੈ। ਇਸ ਤੋਂ ਬਾਅਦ ਅਸੀਂ ਇਹ ਮਾਮਲਾ ਐਸ ਐਸ ਪੀ ਮੋਹਾਲੀ ਦੀਪਕ ਪਾਰਿਕ ਦੇ ਨੋਟਿਸ ਦੇ ਵਿੱਚ ਲਿਆਂਦਾ। ਦੀਪਕ ਪਾਰਿਕ ਜੀ ਨੇ ਕਿਹਾ ਕਿ ਇਹ ਮਾਮਲਾ ਮੈਂ ਨਿੱਜੀ ਤੌਰ ਤੇ ਹੁਣ ਘੋਖਾਂਗਾ ਅਤੇ ਮ੍ਰਿਤਕ ਦੀ ਮਾਤਾ ਰਿਤੂ ਨੂੰ ਬੁਲਾ ਕੇ ਉਹਦੀ ਗੱਲਬਾਤ ਸੁਣਾਂਗਾ। ਇੱਥੇ ਯਾਦ ਕਰਵਾ ਦਈਏ ਕਿ ਯੂਟੀ police ਦਾ ਏਐਸਆਈ ਗੁਰਦੇਵ ਸਿੰਘ, ਉਸ ਦਾ ਨਾਮ ਇਸ ਮਾਮਲੇ ਦੇ ਵਿੱਚ ਉੱਭਰ ਕੇ ਆ ਰਿਹਾ ਹੈ ਤੇ ਸ਼ਾਇਦ police ਨਹੀਂ ਚਾਹੁੰਦੀ ਉਹ ਕਿਸੇ ਮੁਲਾਜ਼ਮ ਦੇ ਵਿਰੁੱਧ ਕੋਈ ਕਾਰਵਾਈ ਕਰੇ। ਇਸੇ ਤਰ੍ਹਾਂ ਦੀ ਗੱਲਬਾਤ ਪਟਿਆਲੇ ਦੇ ਵਿੱਚ ਵੀ ਬੀਤੇ ਦਿਨੀ ਦੇਖਣ ਨੂੰ ਮਿਲੀ, ਜਦੋਂ ਇੱਕ ਫੌਜੀ ਕਰਨਲ ਪੁਸ਼ਪਿੰਦਰ ਸਿੰਘ ਬਾਠ ਨੂੰ ਬੁਰੀ ਤਰ੍ਹਾਂ ਕੁੱਟਿਆ ਗਿਆ। ਜਦੋਂ ਉਸ ਦੇ ਵਿੱਚ ਚਾਰ ਇੰਸਪੈਕਟਰਾਂ ਦਾ ਨਾਮ ਆਇਆ ਤੇ ਹੋਰ ਬਾਕੀ ਗਨਮੈਨਾਂ ਦਾ ਨਾਮ ਆਇਆ, ਤਾਂ ਉੱਥੋਂ ਦੇ ਐਸਐਸਪੀ ਨਾਨਕ ਸਿੰਘ ਨੇ ਪਰਚਾ ਤਾਂ ਦਰਜ ਕੀਤਾ, ਪਰ ਉਹਦੇ ਵਿੱਚ police ਵਾਲਿਆਂ ਦਾ ਨਾਮ ਹੀ ਨਹੀਂ ਲਿਖਿਆ। ਉਹ ਪਰਚਾ ਵੀ ਢਾਬਾ ਦਾ ਜਿਹੜਾ ਮਾਲਕ ਸੀ ਹਰਬੰਸ ਢਾਬੇ ਦਾ, ਉਹਦੇ ਬਿਆਨ ਤੇ ਆਧਾਰਿਤ ਕੀਤਾ ਗਿਆ। ਪਰ ਬਾਅਦ ਦੇ ਵਿੱਚ ਜਦੋਂ ਦਬਾਅ ਪਿਆ ਔਰ ਮੀਡੀਆ ਨੇ ਪ੍ਰੈਸ਼ਰ ਪਾਇਆ, ਤਾਂ ਫਿਰ ਪਟਿਆਲਾ police ਨੇ ਨਵਾਂ ਪਰਚਾ ਕਰਨਲ ਸਾਹਿਬ ਦੀ ਘਰਵਾਲੀ ਦੇ ਬਿਆਨ ਤੇ ਦਰਜ ਕੀਤਾ। ਹੁਣ ਵੇਖਣਾ ਇਹ ਹੋਏਗਾ ਕਿ ਮੋਹਾਲੀ police ਇਸ ਭਖਦੇ ਮਸਲੇ ਤੇ ਕਿਹੋ ਜਿਹਾ ਰੁਖ ਅਖਤਿਆਰ ਕਰਦੀ ਹੈ। ਅਸੀਂ ਮੋਹਾਲੀ police ਨੂੰ ਚੰਗਾ ਕੰਮ ਕਰਦੇ ਵੇਖਣਾ ਚਾਹੁੰਦੇ ਹਾਂ ਅਤੇ ਨਵੇਂ ਐਸਐਸਪੀ ਨੂੰ ਸ਼ੁਭ ਇੱਛਾਵਾਂ ਦਿੰਦੇ ਹਾਂ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।